'ਚ ਹੱਥ ਪਾ ਕੇ ਅੱਗੇ ਖੜੇ ਆ ਲੋਕਾਂ ਦੇ। ਜੇ ਜੀਤੀ ਦੇ ਕਹਿਣ ਤੇ ਆਏ ਹੋ ਤਾਂ ਮੇਰੀ ਬੇਨਤੀ ਹੈ ਬਹਿ ਜਾਓ, ਕਿਉਂਕਿ ਤੁਹਾਨੂੰ ਵੇਖਦੇ ਅਗਲਾ ਕਹਿੰਦੇ ਯਾਰ ਇਹ ਨਹੀਂ ਬਹਿ ਸਕਦੇ, ਮੈਂ ਥੱਲੇ ਆ ਕੇ ਬਹਿ ਜਾਂਦਾ। ਆ ਝੰਡੇ ਯਾਰ ਵਿੱਚੋਂ ਲਾਹ ਦਿਓ, ਵਿਖਦਾ ਨਹੀਂ ਮਗਰਲਿਆਂ ਨੂੰ। ਆ ਝੰਡੇ ਆ ਖੋਲ ਦੇ ਯਾਰ। ਦੁਬਾਰਾ ਫੇਰ ਕਹਿਣਾ ਸਾਰੇ ਸਾਥੀਆਂ ਨੂੰ ਤੇ ਮੀਡੀਆ ਵਾਲੇ ਸਾਥੀਆਂ ਨੂੰ ਵੀ, ਮਾੜਾ ਜਿਹਾ ਬਈ ਟੇਬਲ ਦੇ ਅੱਗੇ ਖੜੋ, ਮੇਰੀਆਂ ਭੈਣਾਂ ਮਗਰ ਵਿਚਾਰੀਆਂ, ਤੁਹਾਨੂੰ ਉਹਨਾਂ ਨੂੰ ਵਿਖਦਾ ਨਹੀਂ ਹੈ। ਇੱਕ ਵੀ ਸਾਥੀ ਉਹ ਜਿਹੜੇ ਸੱਜਣ ਆ ਜਿਹੜੇ ਨਾਲ ਵਾਲੇ ਖੜੇ ਆ ਬਾਈ, ਆ ਜਿਹੜੇ ਇੱਧਰਲੇ ਪਾਸੇ ਚਾਨਣੇ ਨਾਲ ਸ਼ਾਮਿਆਨੇ ਨਾਲ ਖੜੇ ਆ, ਤੁਹਾਨੂੰ ਵੀ ਕਹਿ ਰਹੇ ਆ। ਉਹ ਜਨਾਬ ਜੈਕਟ ਵਾਲੇ ਮੇਰੇ ਭਰਾ, ਬਹਿ ਜਾ, ਤੇਰੀ ਜੀਨ ਨੂੰ ਕੁਝ ਨਹੀਂ ਹੁੰਦਾ ਮੁੰਡਿਆ। ਹਾਂ, ਆ ਬੀਬੀਆਂ ਵੇਖ ਲੈ ਵਿਚਾਰੀਆਂ ਬੈਠੀਆਂ, ਜਾ ਕੇ ਫਿਰ ਰੋਟੀਆਂ ਵੀ ਪਕਾਉਣੀਆਂ। ਇੰਨਾ ਇੰਤਜ਼ਾਮ ਕੀਤਾ, ਪਕੌੜੇ ਖਵਾਏ ਆ, ਚਾਹ ਪੀਤੀ ਆ, ਹੁਣ ਘੰਟੇ ਦਾ ਪ੍ਰੋਗਰਾਮ ਹੈ, ਬਹਿ ਜਾਓ। ਤੇ ਆ ਜਿਹੜੇ ਬਾਈ ਜੀ ਆਪਾਂ ਸਰਦਾਰ ਜੀ ਮੈਨੂੰ ਕਹਿਣਗੇ ਮਨੀਸ਼ ਤਿਵਾੜੀ ਜੀ ਵੀ ਆਉਂਦਾ ਹੀ ਮਾਈਕ ਫੜ ਲੈਂਦਾ ਹੈ। ਉਹ ਮਿੱਤਰੋ, ਆ ਜਿਹੜੇ ਪੰਜ ਸੱਤ ਖੜੇ ਆ ਵਿਚਾਲੇ, ਕਾਲੀ ਜੈਕਟ, ਜੇਬ 'ਚ ਹੱਥ, ਚਿੱਟੀ ਸ਼ਰਟ, ਟੋਪੀ ਵਾਲੇ ਮੇਰੇ ਭਾਈ, ਉਹ ਛੋਟੇ ਭਰਾ, ਇੱਕ ਵੀ ਬੰਦਾ ਬਈ ਵਿੱਚ ਨਾ ਖੜੇ। ਤੇ ਆ ਮੀਡੀਆ ਵਾਲਿਆਂ ਨੂੰ ਵੀ ਮੇਰੀ ਬੇਨਤੀ ਆ, ਥੋੜਾ ਜਿਹਾ ਸਾਈਡ ਤੇ, ਤੁਹਾਡੇ ਬਿਨਾਂ ਸਾਡੀ ਗੱਲ ਨਹੀਂ, ਕਿਉਂਕਿ ਸੁਨੇਹਾ ਤੁਸੀਂ ਦੇਣਾ ਹੈ ਮੁੱਖ ਮੰਤਰੀ ਨੂੰ। ਪਰ ਮੇਰੀ ਬੇਨਤੀ ਹੈ ਕਿ ਮਾੜਾ ਜਿਹਾ ਜਿਹੜੇ ਸਾਹਮਣੇ ਬੈਠੇ ਆ ਨਾ, ਇਹ ਵਿਚਾਰੇ ਠੰਡ 'ਚ ਮਸਾਂ ਆਏ ਆ। ਇੱਕ ਤਾਂ ਅੱਜ ਧੁੰਦ ਹੀ ਬਾਹਲੀ ਪੈ ਗਈ ਜੀਤੀ ਦੇ ਨਾਂ ਨੂੰ, ਤੇ ਦੂਜਾ ਮੇਰੀ ਬੇਨਤੀ ਹੈ ਕਿ ਇਹਨਾਂ ਦਾ ਅੱਗਾ ਨਾ ਰੁਕੇ। ਸੋ ਸਾਰਿਆਂ ਦਾ ਬਹੁਤ ਧੰਨਵਾਦ ਜਿੰਨਾ ਤੁਸੀਂ ਇੰਨਾ ਸਫ਼ਰ, ਪਿੱਛੇ ਵੀ ਬਹੁਤ ਦੁਨੀਆ ਤੁਰੀ ਫਿਰਦੀ ਹੈ, ਉਧਰ ਨੂੰ ਤੁਰੇ ਫਿਰਦੀ ਹੈ ਬਾਹਰ ਨੂੰ, ਉਹਨਾਂ ਨੂੰ ਮੇਰੀ ਬੇਨਤੀ ਹੈ ਕਿ ਸਾਰੇ ਜਾਣੇ ਪੰਡਾਲ ਦੇ ਵਿੱਚ ਬਾਈ ਬਹਿ ਜਾਓ ਤੇ ਲੀਡਰ ਸਾਹਿਬਾਨਾਂ ਨੇ ਤੁਹਾਨੂੰ ਸੰਬੋਧਨ ਕਰਨਾ ਹੈ। ਮੇਰੀ ਆਹ ਬੇਨਤੀ ਹੈ ਕੈਮਰੇ ਵਾਲਿਆਂ ਨੂੰ, ਇਹ ਯਾਰ ਮੈਨੂੰ ਲੱਗਦਾ ਮਗਰਲਿਆਂ ਨੂੰ ਦਿਖਦਾ ਨਹੀਂ, ਜਿਹੜੇ ਸਾਡੇ ਪ੍ਰਬੰਧਕ ਸਨ ਹਰਪੀ ਜੀ, ਇਹ ਕਿਸੇ ਜਗ੍ਹਾ ਤੇ ਲਵਾਉਣਾ ਸੀਗਾ ਤੁਸੀਂ ਯਾਰ, ਆ ਵਿਚਾਰਿਆਂ ਦਾ ਇੱਥੇ ਸਾਈਡ ਤੇ ਲਵਾਉਂਦੇ, ਹੁਣ ਮਗਰਲੇ ਆਏ ਆ, ਉਹ ਉੱਤੋਂ ਦੀ ਉੱਠ ਉੱਠ ਕੇ ਵੇਖਦੇ ਆ। ਤੇ 12 18 ਧਰਨੇ ਤੁਸੀਂ ਕਰ ਚੁੱਕੇ ਹੋ ਤੇ ਹਜੇ ਤੱਕ ਆਪਾਂ ਨੂੰ ਇਹ ਨਹੀਂ ਪਤਾ ਲੱਗਿਆ ਵੀ ਕੈਮਰਾ ਕਿੱਥੇ ਲਾਉਣਾ ਹੈ। ਪਲੀਜ਼ ਯਾਰ, ਆਪਾਂ ਇੱਧਰ ਲਾ ਲਈਏ ਜੇ ਕੈਮਰੇ, ਤੁਹਾਡਾ ਡੀ ਚ ਆ ਜਾਓ ਭਾਵੇਂ ਮੀਡੀਆ ਵਾਲੇ, ਜੇ ਹੋ ਸਕਦਾ ਤਾਂ ਇੱਧਰ ਨੂੰ ਆ ਜਾਓ, ਇੱਥੇ ਆ ਜਾਓ ਡੀ ਚ। ਸਰ ਇੱਧਰ ਆ ਜਾਓ, ਅੱਗੇ ਆਓ, ਜਿਹੜੇ ਉੱਤੇ ਲੱਗੇ ਆ, ਇੱਥੇ ਲਾ ਲਓ ਜੇ, ਵਧੀਆ ਆ ਜਾਊਗਾ ਜੀ। ਅੱਗੇ ਆਇਓ ਮੇਰੇ ਵੀਰ, ਆ ਜਿਹੜੇ ਉੱਪਰ ਕੈਮਰਾ ਲਾ ਕੇ ਖੜੇ ਆ, ਮਗਰਲਿਆਂ ਨੂੰ ਵੇਖਦਾ ਨਹੀਂ। ਧੰਨਵਾਦ ਜੀ। ਹਾਂਜੀ।
ਫੇਰ ਬਾਰ-ਬਾਰ ਬੇਨਤੀ ਹੈ ਕਿ ਪ੍ਰਧਾਨ ਜੀ ਨੇ ਫੇਰ ਮਾਈਕ ਫੜ ਲੈਣਾ ਨਹੀਂ। ਬਾਰ-ਬਾਰ ਕਹਿਣਾ, ਜਿਹੜੇ ਆ ਚਾਹ ਵਾਲੇ ਟੇਬਲਾਂ ਦੇ ਕੋਲ ਵੀ ਐ, ਫੜ ਕੇ ਗਲਾਸ ਥੱਲੇ ਹੀ ਬਹਿ ਜਾਓ, ਚਾਹ ਦਾ ਘੁੱਟ ਵੀ ਪੀ ਜਾਓ, ਗੱਲ ਵੀ ਸੁਣੀ ਜਾਓ।